ਚੋਰੀ ਰਾਹੀਂ ਉਹ ਮਸਲਾ ਹੱਲ ਕਰ ਲਓ, ਜਿਹਦਾ ਮਤਲਬ ਤੁਹਾਡੇ ਨਾਲ ਭਿੜ ਕੇ ਵੱਡੀ ਪੱਧਰ ਤੇ ਬੰਦੇ ਮਾਰਨ ਦਾ ਫੈਸਲਾ ਨਹੀਂ ਉਹਨਾਂ ਤੋਂ ਹੋਇਆ। ਇਹ ਫੈਸਲਾ ਕਰਨਾ ਸੌਖਾ ਨਹੀਂ। ਹੁਣ ਚੋਰੀ ਤਾਂ ਦੇਖੋ ਡਰੋਨ ਨਹੀਂ ਚੱਲਦੇ। ਜੇ ਆਪਾਂ 6 ਵਜੇ ਮੁਜ਼ਾਹਰਾ ਲੈ ਕੇ ਤੁਰਦੇ ਆਂ, ਇਹਦਾ ਮਤਲਬ 5:30 ਵਜੇ ਤੋਂ ਪਹਿਲਾਂ ਪਹਿਲਾਂ ਤਾਂ ਅਸੀਂ ਤਿਆਰ ਹੁੰਨੇ ਆ, ਤੇ 5:30 ਵਜੇ ਤਾਂ ਪੂਰਾ ਦਿਖਣ ਨਹੀਂ ਲੱਗਦਾ, ਪੈ ਪਾੜਦੀ ਹੁੰਦੀ ਆ ਜਿਹਨੂੰ ਆਪਾਂ ਕਹਿੰਦੇ ਆ। ਉਸ ਵੇਲੇ ਡਰੋਨ ਨਹੀਂ ਚੱਲਦਾ, 5:30 ਤੋਂ ਪਹਿਲਾਂ ਡਰੋਨ ਨਹੀਂ ਚੱਲਦਾ, ਤੇ ਆਪਾਂ 5:30 ਤੋਂ ਪਹਿਲਾਂ ਤਿਆਰ ਹੁੰਨੇ ਆ ਜੇ ਕਹਿਣਾ ਹੋਵੇ। ਜਾਣੀ ਉਹਨਾਂ ਚੋਰੀ ਵਾਲਾ ਕੰਮ ਬੰਦ ਹੋ ਗਿਆ। ਰੋਜ਼ ਅਫਵਾਹਾਂ ਆਉਂਦੀਆਂ ਵੀ ਅੱਜ ਐਂ ਕਰਨਗੇ, ਅੱਜ ਐਂ ਕਰਨਗੇ। ਜੇ ਉਹਨਾਂ ਨੇ ਵੱਡਾ ਭੇੜ ਨਹੀਂ ਲੈਣਾ, ਫਿਰ ਕੀ ਕਰਨਗੇ ਭਲਾ ਉਹ? ਕੀ ਰਾਹ ਉਹਨਾਂ ਕੋਲੇ? ਫਿਰ ਤੁਹਾਨੂੰ ਭਰਾਵੋ ਬਿਨਾਂ ਕੁੱਟੇ ਤੋਂ ਡਰਾਉਣਾ ਹੈ। ਹੁਣ ਤੁਸੀਂ ਡਰੋਗੇ ਕਿਵੇਂ? ਮੰਨ ਲਓ ਇੱਥੇ ਉਹ 1000 1500 ਫੋਰਸ ਦੀ ਪਰੇਡ ਕਰਾ ਦੇਣਾ ਆਸੇ ਪਾਸੇ ਪਿੰਡ ਦੇ, ਤੁਹਾਨੂੰ ਲੱਗੂ ਇਹਦਾ ਵੀ ਭਾਈ ਸਾਰੀ ਪੰਜਾਬ ਦੀ ਪੁਲਿਸ ਢੋਤੀ, ਹੁਣ ਤਾਂ ਨਹੀਂ ਲੜਿਆ ਜਾਣਾ। ਇਹ ਉਹਨਾਂ ਦੀ ਤਕੜਾਈ ਨਹੀਂ, ਇਹ ਉਹਨਾਂ ਦੀ ਕਮਜ਼ੋਰੀ ਹੈ। ਜੇ ਉਹ ਜਿਹਾ ਭੇੜ ਲੈਣਾ ਫਿਰ ਤਾਂ 20-30 ਬੰਦੇ ਪੁਲਿਸ ਦੇ ਬਹੁਤ ਹੈ, ਗੋਲੀ ਚਲਾਉਣੀ ਹੈ, ਅੱਥਰੂ ਗੈਸ ਦੇ ਗੋਲੇ ਛੱਡਣੇ ਹੈ, ਪਾਣੀ ਦੀਆਂ ਬੁਛਾੜਾਂ ਮਾਰਨੀਆਂ ਹੈ, ਇਹ ਸਾਰੇ ਕੰਮ ਵਾਸਤੇ 20 ਬੰਦੇ ਨਹੀਂ ਚਾਹੀਦੇ। ਫਿਰ ਉਹ 2000 ਜਾਂ 3000 ਫੋਰਸ ਕਿਉਂ ਲਿਆਉਣਗੇ? ਇਹਦਾ ਮਤਲਬ ਵੀ ਸੱਪ ਵੀ ਮਾਰਨਾ ਤੇ ਸੋਟੀ ਰੱਖਣੀ ਹੈ, ਉਹ ਨੀਤੀ ਹੈ। ਹਜੇ ਉਹ ਨੀਤੀ ਲਾਗੂ ਕਰਨਗੇ। ਤੇ ਜਦੋਂ ਭਾਈ ਤੁਸੀਂ ਇੱਥੋਂ ਡਰ ਚੱਕਤਾ ਆਪਦੇ ਦਿਮਾਗ ਚੋਂ, ਜਿਹੜਾ ਮਰਨ ਲਈ ਤਿਆਰ ਹੋ ਗਿਆ ਉਹਦੇ ਵਾਸਤੇ ਕਾਹਦਾ ਡਰ ਹੈ ਬਈ? ਪਹਿਲਾਂ ਇਹ 44 ਦਫਾ ਲਾਉਂਦੇ ਹੁੰਦੇ ਵੀ ਨਾ ਨਾ ਹੁਣ ਤਾਂ 44 ਦਫਾ ਲੱਗ ਗਿਆ। ਹੁਣ ਤੁਹਾਡੇ ਕਿਤੇ ਦਿਮਾਗ 'ਚ ਆਇਆ ਵੀ 44 ਦਫਾ ਲੱਗਿਆ ਹੋਇਆ? ਜਿਹਦਾ ਮਤਲਬ ਤੁਹਾਡੇ ਤੇ ਦਹਿਸ਼ਤ ਪਾਉਣੀ ਹੈ ਕਿਵੇਂ ਨਾ ਕਿਵੇਂ। ਜੇ ਆਪਾਂ ਦਹਿਸ਼ਤ ਮੰਨ ਗਏ ਉਹ ਕਾਮਯਾਬ ਹੈ। ਜੇ ਉਹ ਦਹਿਸ਼ਤ ਦੀ ਬਜਾਏ ਸਾਡਾ ਹਰਖ ਹੋਰ ਗੁੱਸਾ ਵੱਧ ਗਿਆ ਵੀ ਆ ਜਾਓ ਐਂ ਵੀ ਦੇਖ ਲਾਂਗੇ, ਫਿਰ ਉਹ ਪਿੱਛੇ ਜਾਣਗੇ। ਜਲਦੀ ਆਉਣ ਵਾਲੇ ਦਿਨਾਂ 'ਚ ਕੋਈ ਇਹੋ ਜਿਹੀ ਖੇਡ ਖੇਡ ਸਕਦੇ ਆ ਉਹ। ਬਹੁਤ ਵੱਡੇ ਵੱਡੇ ਦਿਮਾਗ, ਵੱਡੇ ਵੱਡੇ ਸਿਰ ਬੈਠੇ ਆ ਉਹਨਾਂ ਦੇ। ਆਪਾਂ ਤਾਂ ਤਜਰਬੇ 'ਚੋਂ ਸਿੱਖੀਆਂ ਗੱਲਾਂ। ਉਦੋਂ ਅਗਲੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਜਿਹੜੀ ਆ ਬਿੰਦੂ ਬੈਠੀ ਹੈ, ਜਦੋਂ ਇਹਦਾ ਡੈਡੀ ਜਿਉਂਦਾ ਸੀ, ਜਣਦੀ ਉਹਨਾਂ ਨੇ ਨਿਹੰਗਾਂ ਨੇ ਪਿੰਡ ਦੇ ਡੇਰਾ ਹੈ, ਡੇਰੇ ਤੇ ਆ ਕੇ ਕਬਜ਼ਾ ਕੀਤਾ ਤੇ ਨਿਸ਼ਾਨ ਸਾਹਿਬ ਚੜਾਤਾ। ਰੋਜ਼ ਉੱਥੋਂ ਧਮਕੀਆਂ ਦਿੰਦੇ ਸੀ ਵੀ ਇਸ ਪਰਿਵਾਰ ਨੂੰ ਖਤਮ ਕਰਨਾ, ਇਸ ਪਰਿਵਾਰ ਤੇ ਹਮਲਾ ਕਰਾਂਗੇ। ਹੁਣ ਜਿਹੜੇ ਉਹ ਭਾਈ ਸਰੇਆਮ ਐ ਬੋਲਦੇ ਸੀ, ਪਿੰਡ ਚੋਂ ਵੀ ਸਹਿ ਸੀ ਉਹਨਾਂ ਨੂੰ।
ਹੁਣ ਉਸ ਮੌਕੇ ਜਦ ਕਿਸੇ ਨੇ ਕਾਰਵਾਈ ਨਹੀਂ ਕੀਤੀ ਉਹਨਾਂ ਦੇ, ਜਦੋਂ ਰੋਜ਼ ਝੂਠੇ ਪੁਲਿਸ ਮੁਕਾਬਲੇ ਬਣਦੇ ਸੀ ਪੰਜਾਬ 'ਚ, ਉਹਨਾਂ ਦਿਨਾਂ ਦੀ ਗੱਲ ਹੈ। ਇਧਰੋਂ ਅਸੀਂ ਨੌਜਵਾਨ ਭਾਰਤ ਸਭਾ ਸੀ ਉਦੋਂ, ਅਸੀਂ ਫੈਸਲਾ ਕੀਤਾ ਵੀ ਯਾਰ ਜਿੱਦੇ ਮਰਜ਼ੀ ਆ ਜਾਓ, ਦੇਖ ਲਾਂਗੇ। ਇਹ ਪਹਿਰੇਦਾਰੀਆਂ ਚੱਲਦੀਆਂ ਨੇ, ਅਖੀਰ ਹਾੜ੍ਹੀ ਆ ਗਈ। ਹੁਣ ਜੇ ਭਾਈ ਪਹਿਰੇਦਾਰੀ ਕਰਨੀ ਤਾਂ ਕਣਕ ਤਾਂ ਭੁਰ ਜੂਗੀ, ਉਹ ਤਾਂ ਦਾਤੀਆਂ ਨਾਲ ਵੱਢਦੇ ਸੀ, ਕਮੈਨਾਂ ਕਮੂਨਾਂ ਤਾਂ ਹੁਣ ਵੱਧ ਚੱਲੀਆਂ, ਉਦੋਂ ਹੈ ਨਹੀਂ ਸੀ ਇੰਨੀਆਂ, ਟਾਵਾਂ ਸੀ ਕੰਮ ਜੇ ਕਹਿਣਾ ਹੋਵੇ। ਜਦ ਪੂਰਾ ਨਗਰ ਇਕੱਠੇ ਹੋਏ ਜਿਹੜੇ ਇਸ ਪਾਸੇ ਵਾਲੇ ਸੀ ਕਿ ਭਾਈ ਕਣਕ ਵੀ ਵੱਢਣੀ ਹੈ, ਤੇ ਜੇ ਉਹ ਹਮਲਾ ਕਰਨ ਆਉਣ ਇਸ ਥਾਂ 'ਚ ਦੇਖ ਕੇ ਵੀ ਲੋਕ ਤਾਂ ਖੇਤੀ ਜਾ ਵੜੇ, ਹੁਣ ਮੌਕਾ ਹੈ, ਇਹ ਖਤਰੇ ਵਾਲਾ ਟਾਈਮ ਹੈ, ਉਹ ਹਮਲਾ ਕਰ ਸਕਦੇ ਆ। ਹੁਣ ਇਹ ਹਮਲੇ ਨੂੰ ਰੋਕਣਾ, ਜੇ ਤੁਹਾਨੂੰ ਪਿੰਡ 'ਚ ਮਾੜਾ ਮੋਟਾ ਵੀ ਰੌਲਾ ਗੋਲਾ ਸੁਣਦਾ ਹੈ, ਫਿਰ ਦਾਤੀ ਸਿੱਟ ਕੇ ਜਾਂ ਦਾਤੀ ਸਣੇ ਆ ਜਾਓ, ਫਿਰ ਨਾ ਹੋਵੇ ਮੈਂ ਇੱਕ ਰੁੱਗ ਹੋਰ ਵੱਢ ਲਾਂ, ਮੇਰਾ ਮੱਥਾ ਜਿਹਾ ਰਹਿ ਗਿਆ, ਫਿਰ ਆਪਾਂ ਦਵਾਲ ਨਹੀਂ। ਜਦ ਐ ਨਗਰ ਤਿਆਰ, ਪਿੰਡ ਤਿਆਰ ਹੋਇਆ ਵੱਡਾ ਹਿੱਸਾ ਇਹਨਾਂ ਦਾ ਪਰਿਵਾਰ ਦਾ ਜਿਹੜਾ ਘਰ ਆ ਉਹ ਮਜ਼ਦੂਰਾਂ ਵਾਲੇ ਪਾਸੇ ਆ, ਵੱਡਾ ਹਿੱਸਾ ਮਜ਼ਦੂਰ ਆ, ਕਹਿੰਦਾ ਜੇ ਬੱਚਾ ਬੱਚੀ ਤਿਆਰ ਸੀ, ਜਿਵੇਂ ਆਪਾਂ ਜਿਉਂਦਾਂ ਵਾਲੇ ਤਿਆਰ ਆ। ਅਸੀਂ ਪਰਿਵਾਰ ਦੇ ਵਿੱਚ ਸੀ, ਉਹਨਾਂ ਨੇ ਮੌਕਾ ਤਾੜਿਆ ਵੀ ਹੁਣ ਮੌਕਾ ਹੈ। ਇਹਨਾਂ ਦੇ ਪਰਿਵਾਰ ਦੇ ਜਿਹੜੀ ਉਹ ਫਿਰਨੀ ਤੇ ਆ ਘਰ, ਫਿਰਨੀ ਤੋਂ ਆਉਂਦਿਆਂ ਨੇ ਪਿੱਛੇ ਫਾਇਰ ਕਰਤਾ। ਫਾਇਰ ਕਰਿਆ ਜਿਹਨੇ ਸਾਡੀਆਂ ਕੋਈ ਭੈਣਾਂ ਕਰੀ ਸੀ, ਉਹ ਕੋਠਿਆਂ ਤੇ ਚੜ੍ਹ ਕੇ ਰੋੜੇ ਰੂੜੇ ਧਰੇ ਹੋਏ ਸੀਗੇ। ਜਦ ਵੀ ਜੋ ਉਹਨਾਂ ਦੇ ਹੱਥ ਆਇਆ ਉਹਨਾਂ ਨੇ ਵਰ੍ਹਾਤਾ, ਕੋਈ ਪਰਵਾਹ ਨਹੀਂ ਕਰੀ ਵੀ ਮਾਰਨਗੇ ਕਿਸੇ ਦੀ। ਹੁਣ ਮੂਹਰੋਂ ਰੋੜੇ ਪੈਣ ਲੱਗ ਗਏ, ਪਿੱਛੇ ਨੂੰ ਭੱਜਣ ਲੱਗੇ ਤਾਂ ਪਿੱਛੇ ਵੀ ਭੈਣਾਂ ਚੜ੍ਹ ਗਈਆਂ। ਜਦੋਂ ਖੇਤਾਂ ਨੂੰ ਭੱਜਣ ਲੱਗੇ ਉਦੋਂ ਅਗਲੇ ਦਾਤੀਆਂ ਸਣੇ ਮੂਹਰੇ ਖੇਤਾਂ ਵਾਲੇ ਆ ਗਏ। ਜਾਣੀ ਦੀ ਇੰਨੀ ਪਦੀੜ ਪਈ, ਜਿਹੜੇ ਕਹਿੰਦੇ ਸੀ ਘਰ ਨੂੰ ਉਜਾੜ ਦਿਆਂਗੇ ਤੇ ਮਾਰ ਦਿਆਂਗੇ, ਲੁਕਣ ਨੂੰ ਥਾਂ ਨਹੀਂ ਸੀ ਡੇਰੇ ਜਾ ਕੇ ਸਰਨ ਲਈ। ਇੰਨੇ ਚ ਪੁਲਿਸ ਆ ਗਈ ਅੱਧੇ ਪੌਣੇ ਘੰਟੇ ਚ। ਉਹ ਕਹਿਣ ਫਾਇਰ ਇਹਨਾਂ ਨੇ ਕਰਿਆ, ਪਿੰਡ ਵਾਲੇ ਕਹਿੰਦੇ ਫਾਇਰ ਇਹਨਾਂ ਨੇ ਕਰਿਆ। ਜਾਣੀ ਦੀ ਪੜਤਾਲ ਪੁਲਿਸ ਨੇ ਨਹੀਂ ਕਰੀ ਵੀ ਕਿਹਨੇ ਫਾਇਰ ਕਰਿਆ। ਐ ਭਰਾਵੋ ਸੁਰੱਖਿਆ ਕੀਤੀ, ਠੀਕ ਹੈ। ਉਹ ਤੋਂ ਬਾਅਦ ਵੱਡੀ ਵਿਉਂਤ ਬਣਾ ਕੇ ਉਹ ਛੇਵੇ ਵਾਲੇ ਦੇ ਵਿੱਚ 18 ਮਾਰ ਗਏ। 18 ਬਾਹਰੋਂ ਆ ਕੇ ਨਹੀਂ ਮਾਰੇ, ਉਹਦੇ ਵਿੱਚ ਪਿੰਡ ਵਾਲਿਆਂ ਦਾ ਪੂਰੀ ਤਰ੍ਹਾਂ ਹਿੱਸਾ ਹੈ। ਆਪਦੇ ਘਰੇ ਹਥਿਆਰ ਧਰਾਏ, ਆਪਦੇ ਘਰੇ ਠੁਹਾਏ, ਫੌਜ ਦੀਆਂ ਵਰਦੀਆਂ ਪਾ ਕੇ ਆਏ। ਪਹਿਰੇਦਾਰੀ ਤਾਂ ਉੱਥੇ ਵੀ ਸੀ। ਹੁਣ ਇਹ ਹਿਸਾਬ ਨਹੀਂ ਲੱਗਿਆ ਵੀ ਇਹ ਭਾਈ ਜਿਹੜੇ ਹਮਲਾਵਰ ਆ ਉਹ ਹੈ ਕਿ ਫੌਜ ਦੇ ਆਗੂ ਸੀ ਉਸ ਮੌਕੇ। ਉਹ ਪੰਜ ਗਵਾਚੇ ਆ ਸਾਡੇ ਉੱਥੇ, ਪਰ ਲਹਿਰ ਨਹੀਂ ਦਬੀ, ਕਿਉਂਕਿ ਲਹਿਰ ਕਿਸੇ ਆਗੂ ਦੇ ਜਾਣ ਨਾਲ ਨਹੀਂ, ਆਗੂ ਦੇ ਜਾਣ ਤੋਂ ਬਾਅਦ ਕਿੰਨਿਆਂ ਨੇ ਧਾਰ ਲਈ।
ਕਿੰਨੇ ਆਗੂ ਪੈਦਾ ਹੋ ਗਏ। ਜੰਦੀ ਲਹਿਰ ਦਿਨੋਂ ਦਿਨ ਪਿੱਛੇ ਨਹੀਂ ਗਈ ਭਰਾਵੋ, ਅੱਗੇ ਗਈ। ਜੇ ਹਮਲੇ ਤੋਂ ਬਾਅਦ ਡਰ ਕੇ ਅੰਦਰ ਵੜ ਗਏ, ਫੇਰ ਲਹਿਰ ਜਾਂਦੀ ਹੈ ਪਿੱਛੇ। ਉਹ ਉਦਾਹਰਨ ਵੀ ਹੈਗੀ ਸਾਡੇ ਕੋਲੇ। ਬਠਿੰਡੇ ਦੇ ਵਿੱਚ ਨਰਮੇ ਵਾਲੇ ਮਸਲੇ ਤੇ ਉਦੋਂ ਬਾਹੀ ਕਰਾ ਜਿਹਨੇ ਆਪਣੇ ਬਈ ਸੀ, ਜੰਦੀ ਭੇੜ ਹੋ ਗਿਆ, ਵੱਡਾ ਭੇੜ ਹੋ ਗਿਆ, ਬਹੁਤ ਵੱਡੀ ਪੱਧਰ ਤੇ ਪੁਲਿਸ ਭਜਾਈ ਕੁੱਟੀ। ਪਹਿਲਾਂ ਅਕਸਰ ਤਾਂ ਮੁੜਨਾ ਹੀ ਹੁੰਦਾ ਹੈ, ਜਨਦੀ ਮੁੜਦਿਆਂ ਤੇ ਉਹਨਾਂ ਨੇ ਹਮਲਾ ਕਰਤਾ। ਉਸ ਹਮਲੇ 'ਚ ਜਣੀ ਉਹਨਾਂ ਨੇ ਨਹੀਂ ਦੇਖਿਆ ਵੀ ਇਹ ਯੂਨੀਅਨ ਵਾਲਾ ਕਿਹੜਾ ਹੈ, ਜਿਹੜਾ ਉਹਦਾ ਮੋੜਮਾ ਵਾਰ ਕਰਨਾ, ਮੁੜ ਕੇ ਐਮਰਜੈਂਸੀ ਲੱਗ ਗਈ। ਆ ਜਦੋਂ ਅਸੀਂ ਦੁਬਾਰੇ ਜਥੇਬੰਦੀ ਵਾਲਾ ਤੋਰਿਆ, ਕਿਸਾਨਾਂ ਵਾਲੀ ਵਾਲਾ, ਕਹਿੰਦੇ ਯਾਰ ਬਠਿੰਡੇ ਵਾਲੀ ਤਾਂ ਨਹੀਂ ਹੋ ਜੂ। ਜਣ ਦੀ ਐਡੀ ਦਹਿਸ਼ਤ ਪਈ ਹੋਈ ਸੀ ਲੋਕਾਂ ਦੇ ਮਨਾਂ 'ਚ। ਤੇ ਆਪਣੇ ਤੇ ਕਿੰਨੇ ਵਾਰੀ ਹੋ ਗਿਆ ਬਈ, ਉਦੋਂ ਨਰੋਏ ਹੋ ਕੇ ਨਿਕਲਦਾ, ਕਿਸੇ ਨੇ ਨਹੀਂ ਕਿਹਾ। ਅੱਜ ਜੇਠੂਕਾਂ 'ਚ ਦੋ ਮੁੰਡੇ ਮਰ ਗਏ, ਲਾਂਭਾ ਨਹੀਂ ਸਧਾਰਨ ਵੀ ਯਾਰ ਤੁਸੀਂ ਮੁੰਡੇ ਮਰਵਾਤੇ, ਕਿਉਂਕਿ ਉਦੋਂ ਪਹਿਲਾਂ ਕਹਿਤਾ ਵੀ ਭਾਈ ਜਾਂ ਤਾਂ ਹੁਣ ਆਪਾਂ ਘੋਲ ਬੰਦ ਕਰਦੇ, ਨਹੀਂ ਸਿਰ ਲੱਗਣਗੇ। ਉਦੋਂ ਬਾਅਦ ਪੂਰੇ ਪਿੰਡ ਦਾ ਇਕੱਠ ਸੀ, ਪਿੰਡ ਨੇ ਹੱਥ ਖੜੇ ਕਰਦੇ ਵੀ ਲੱਗ ਜਾਣਗੇ ਜੇ ਲੱਗਣਗੇ। ਫਿਰ ਅਸੀਂ ਕਹਿੰਦਾ ਭਾਈ ਪਿੱਛੇ ਹਟਣਾ ਸੀ, ਪਿੰਡ ਤਿਆਰ ਹੈ। ਜੇ ਹੁਣ ਜਿਉਂਦਾ ਇਹ ਤਿਆਰ ਹੈ ਵੀ ਯਾਰ ਜਿੰਨੇ ਮਰਜ਼ੀ ਲੱਗ ਜਾਣ, ਜ਼ਮੀਨ ਨਹੀਂ ਜਾਣ ਦੇਣੀ, ਫਿਰ ਅਸੀਂ ਕਾਹਦੇ ਵਾਸਤੇ ਪਿੱਛੇ ਹਟ ਜਾਂਗੇ? ਹੁਣ ਜਿਹੜੀ ਮੈਂ ਕਹਿਣਾ ਵੀ ਉਹੀ ਹਾਲਤ ਆਪਣੇ ਪਿੰਡ ਦੀ ਬਣਨ ਵਾਲੀ ਹੈ। 1 ਜੂਨ ਤੋਂ ਝੋਨਾ ਲਾਉਣ ਦੇ ਉਹ ਹੈ ਵੀ ਲਾ ਸਕਦੇ ਹੋ, ਬਾਣਾ ਦੀ ਤਿਆਰੀ ਚੱਲੀ ਜਾਂਦੀ ਹੈ। ਮੈਂ ਉਹ ਮੁੰਡੇ ਦਾ ਨਾਂ ਨਹੀਂ ਜਾਣਦਾ, ਮੈਨੂੰ ਪਤਾ ਲੱਗਿਆ ਹੁਣ ਰਾਤ ਪਤਾ ਨਹੀਂ ਕੈ ਵਜੇ ਸੁੱਤਾ ਹੋਊ ਵਿਚਾਰਾ, ਇੱਧਰ ਪਹਿਰੇਦਾਰੀ ਕਰਨੀ, ਉਹ ਤੋਂ ਬਾਅਦ ਕਿ ਟਰੈਕਟਰ ਚਲਾਉਣ ਵਗ ਗਿਆ। ਹੈਂ, ਹਰਜੀਤ ਦੀ ਗੱਲ ਹੈ। ਦੇਖੋ ਜੇ ਬੰਦਾ ਕੋਈ ਸਾਰੀ ਰਾਤ ਹੰਘਾਇਆ ਹੈ ਤੇ ਤੁਸੀਂ ਟਰੈਕਟਰ ਗਏ ਚਲਾਉਣ, ਵਾਹਣ ਵਾਹੁਣੇ ਹੋ, ਆਸੇ ਪਾਸੇ ਕੋਈ ਦਰਖਤ ਆ, ਤੁਹਾਡੀ ਅੱਖ ਲੱਗੇ, ਹੁਣ ਟਰੈਕਟਰ ਦਰਖਤ 'ਚ ਵੱਜੇ। ਜਦੋਂ ਆਪਾਂ ਨੂੰ ਦਿਨੇ ਪਤਾ ਆਉਂਦੇ ਨਹੀਂ, ਉਹ ਜਿਹੜਾ ਭਾਈ ਇੱਕ ਟਰੈਕਟਰ ਦਾ 10 ਘੰਟਿਆਂ ਦਾ ਕੰਮ ਹੈ, ਤੁਸੀਂ ਪੰਜ ਟਰੈਕਟਰ ਲੈ ਜਾਓ, ਪਾ ਲਓ ਬੀੜੀ ਪਾ ਲਓ, ਯਾਰ ਆਪਾਂ ਕਣਕ ਵੇਲੇ ਪਾਉਣੀ ਆ ਟਰਾਲੀਆਂ, ਵੀ ਅੱਜ ਮੇਰੇ ਕਮੈਨ ਆਉਣੀ ਆ ਜਾਂ ਟਰੈਕਟਰ ਚਾਹੀਦਾ, ਐਂ ਕਰ ਲਓ, ਬਣਾ ਲਓ ਵਿਉਂਤਾਂ ਨੌਜਵਾਨ। ਫਿਰ ਪੰਜ ਟਰੈਕਟਰ ਜਾਣ ਇਕੱਠੇ ਹੀ ਵਾਹਿਆ ਆਉਣ, ਤੇ ਜੇ ਉਹ ਆ ਗਏ ਫਿਰ ਪੰਜੇ ਟਰੈਕਟਰ ਉਧਰ ਨੂੰ ਆ ਜਾਣ। ਟਰੈਕਟਰ ਦੇ ਦਾਲੇ ਤਾਂ ਲੱਗਣਾ ਉਦੋਂ ਵੀ ਔਖਾ ਹੁੰਦਾ ਹੈ। ਜਨ ਦੀ ਐਸ ਕਿਸਮ ਦੀ ਵਿਉਂਤ ਬਣਾਓ ਵੀ ਜੇ ਭਾਈ ਰੌਲਾ ਪੈ ਗਿਆ, ਫਿਰ ਐ ਨਹੀਂ ਵੀ ਆ ਮੇਰਾ ਹੁਣ ਮੋਟਰ ਖੜ ਗਈ, ਮੇਰਾ ਪਾਣੀ ਟੁੱਟ ਜੂ, ਮੇਰਾ ਨੁਕਸਾਨ ਹੋ ਗਿਆ, ਉਦੋਂ ਆ ਜਾਓ। ਜਣ ਦੀ ਦਵਾਲ ਨਹੀਂ ਉਹਨਾਂ ਦੇ ਆਪਾਂ। ਤੇ ਜਿਹੜਾ ਆਹ ਇੰਨੇ ਹੰਗਾਏ 'ਚ ਚਲਾਉਣਾ, ਉਹਨਾਂ ਦਾ ਪਤਾ ਨੁਕਸਾਨ ਆਪਣਾ ਹੋਵੇ ਨਾ ਹੋਵੇ, ਆਪਾਂ ਆਪਦਾ ਆਪੇ ਨਾ ਕਰ ਲਈਏ।
ਉਹੀ ਜਿਹੀ ਵਿਉਂਤ ਬਣਾਓ। ਤੁਸੀਂ ਇੰਨੇ ਮੁੰਡੇ ਹੋ, ਜਿਹਦਾ ਐਡਾ ਕੰਮ ਹੈ, ਉਹਨੂੰ ਦੇ ਦੇ ਛੁੱਟੀ ਵੀ ਅੱਜ ਅਸੀਂ ਕੰਮ ਸਾਂਭਾਂਗੇ ਤੇਰਾ ਡਿਊਟੀਆਂ ਵਾਲਾ, ਤੂੰ ਸੌਂ ਜਾ ਆਰਾਮ ਨਾਲ, ਤੜਕੇ ਚਲਾ ਲਈਂ। ਨਹੀਂ, ਆਪਾਂ ਹੁਣ ਸਟੇਜ ਬੰਦ ਕਰਦੇ ਹਾਂ ਰੋਟੀਆਂ ਖਾਣ ਤੋਂ ਬਾਅਦ। ਐਂ ਤਾਂ ਨਹੀਂ ਹੈਗਾ ਆਪਾਂ ਨੂੰ ਦਿਨੇ ਪਤਾ ਨਹੀਂ ਲੱਗੂਗਾ। ਜਦ ਆਪਾਂ ਚੋਰੀ ਵਾਲਾ ਕੰਮ ਬੰਦ ਕਰਤਾ, ਜਾਂ ਦੂਜੇ ਆਉਣਗੇ, ਉਹ ਤਾਂ ਆਪਾਂ ਫਿਰ ਸਾਰੇ ਤੇ ਪਏ ਆ। ਜਦ ਇਹੀ ਜਿਹੀ ਵਿਉਂਤ ਆਪਦੇ ਮਨਾਂ 'ਚ ਬਣਾਓ। ਜਦ ਖੇਤ ਕਿਤੇ ਹੋਵੋ ਤੇ ਜਿੱਦੇ ਭਰਾਵੋ ਆਹ ਝੋਨਾ ਲੱਗ ਗਿਆ, 28 ਤੋਂ ਬਾਅਦ ਵੀ ਜੇ ਇਹ ਨੇੜੇ ਡੇਟ ਲਿਆਉਣ, ਜਦ ਮੈਨੂੰ ਲੱਗਦਾ ਵੀ 10 12 ਤੱਕ ਖਾਸੀ ਵੱਡੀ ਪੱਧਰ ਤੇ ਝੋਨਾ ਲੱਗ ਜੂ। ਜਦੋਂ ਝੋਨਾ ਲੱਗ ਗਿਆ, ਕਿੱਧਰ ਦੀ ਆਉਣਗੇ? ਭੱਜਦਿਆਂ ਨੂੰ ਥਾਂ ਨਹੀਂ ਸੀ ਹੁਣ ਉਦੋਂ ਤਾਂ। ਉਹੀ ਫਿਕਰ ਹੋ ਜੂ ਵੀ ਚਾਰ ਚੁਫੇਰੇ ਪਾਣੀ ਖੜਾ, ਕੱਦੂ ਹੋਇਆ ਪਿਆ। ਜੇ ਭੇੜ ਹੋ ਗਿਆ, ਕਿੱਧਰ ਦੀ ਲੰਘਾਂਗੇ? ਅਫਸਰਾਂ ਦੇ ਦਫ਼ਤਰਾਂ 'ਚ ਬੈਠਿਆਂ ਦੇ ਦਿਲ ਕੰਬਦੇ ਹੋਣਗੇ। ਆ ਜਿਹੜੇ ਨਾਅਰੇ ਲਾਉਣੇ ਆ, ਸੁਣਦੇ ਆ ਉਹ ਵੀਡੀਓ, ਉਦੋਂ ਹੌਲ ਪੈਂਦਾ ਉਹਨਾਂ ਦੇ ਉੱਤੇ, ਜਿਹੜਾ ਆਪਾਂ ਨੂੰ ਲੱਗਦਾ ਵੀ ਮੁਜ਼ਾਹਰਾ ਕਰ ਲਿਆ, ਆਪਣਾ ਕੀ ਫਰਕ ਪਿਆ, ਕਿਉਂਕਿ ਇਹ ਕਿਹੜਾ ਕਿਸੇ ਨੂੰ ਸੁਣਿਆ ਨਹੀਂ, ਹੁਣ ਤਾਂ ਸੋਸ਼ਲ ਮੀਡੀਆ ਤੇ ਚੜ੍ਹਦਾ ਹੈ। ਉਹਦੇ ਏਡੀਸੀ ਨਾਲ ਬਹਿਸ ਹੋਈ ਹੈ, ਪੂਰੀ ਦੁਨੀਆ ਤੇ ਜਾ ਵੜੀ, ਜਾਣੀ ਕੋਈ ਚੈਨਲ ਨਹੀਂ ਰਿਹਾ ਜਿਹਨੇ ਉਹ ਚੱਕੀ ਨਾ ਹੋਵੇ। ਐਂ ਤਾਂ ਨਹੀਂ ਵੀ ਉਹ ਫਿਰ ਅਧਿਕਾਰੀਆਂ ਨੇ ਨਹੀਂ ਚੱਕੀ ਕਿਸੇ ਨੇ। ਇਸ ਕਰਕੇ ਇਹਦਾ ਐਡੇ ਵੱਡੇ ਅਹੁਦਾ ਹੈਗਾ। ਜਮਦੀ ਜਾਗਦੇ ਰਹਿਣਾ, ਝੋਨਾ ਵੀ ਲਾਉਣਾ ਹੈ, ਕੰਮ ਵੀ ਕਰਨਾ ਹੈ, ਸਾਰਾ ਕੁਝ, ਕੰਮ ਨਹੀਂ ਖਰਾਬ ਹੋਣ ਦੇਣਾ। ਉਹਦੀ ਵਿਉਂਤਬੰਦੀ ਬਣਾ ਲਓ। ਸਾਡੀ ਲੋੜ ਹੈ ਸਹਿਯੋਗ ਦੀ ਵਿਉਂਤਬੰਦੀ ਬਣਾਉਣ 'ਚ, ਅਸੀਂ ਤੁਹਾਡੀ ਮਦਦ ਕਰ ਦਿਆਂਗੇ।